ਕੋਈ ਡਿਪਰੈਸ਼ਨ, ਕੋਈ ਬਿਮਾਰੀ ਨਹੀਂ ਹੋਣੀ ਤੈਨੂੰ। ਬਾਬਾ ਜੀ ਨੇ ਤੇਰਾ ਹੱਥ ਫੜਿਆ। ਤੂੰ ਕਾਹਨੂੰ ਫਿਕਰ ਕਰਦਾ ਪਿਆ ਅੱਗੇ ਦੀ? ਇਹ ਜਿਹੜੇ ਤੇਰੇ ਅੱਖਾਂ 'ਚ ਹੰਝੂ ਹੈ ਨਾ ਅੱਜ, ਬਾਬਾ ਦੀਪ ਸਿੰਘ ਜੀ ਨੇ ਮੋਤੀਆਂ 'ਚ ਬਦਲ ਦੇਣੇ ਆ। ਭਰੋਸਾ ਕਰਕੇ ਦੇਖ, ਉਹ ਤਾਂ ਡੁੱਬਦੇ ਬੇੜੇ ਵੀ ਪਾਰ ਲੰਘਾ ਦਿੰਦੇ ਆ। ਆਪਣੇ ਮਾਲਕ, ਆਪਣੇ ਭਗਵਾਨ ਤੇ ਜਿਹਨੂੰ ਪੂਰਾ ਭਰੋਸਾ ਨਾ, ਉਹ ਤਾਂ ਫਿਰ ਉਹਦੀ ਇੱਜ਼ਤ ਆਪੇ ਬਚਾਉਂਦੇ ਆ। ਜਿੱਦਾਂ ਮਾਲਕ ਨੇ ਪ੍ਰਹਲਾਦ ਭਗਤ ਜੀ ਦੀ ਭਗਤੀ ਵੇਖ ਕੇ ਉਹਨਾਂ ਦੀ ਰਾਖੀ ਕੀਤੀ ਸੀ, ਉਵੇਂ ਜਦੋਂ ਤੁਸੀਂ ਮੁਸ਼ਕਲ 'ਚ ਫਸਣਾ ਨਾ, ਤੁਹਾਡਾ ਗੁਰੂ ਤੁਹਾਡੀ ਰਾਖੀ ਕਰੇਗਾ। ਇਹ ਸਾਰੀਆਂ ਵਿਸ਼ਵਾਸ ਦੀਆਂ ਗੱਲਾਂ, ਜਿਨ੍ਹਾਂ ਨੇ ਵਿਸ਼ਵਾਸ ਦੀਆਂ ਡੋਰਾਂ ਫੜ ਲਈਆਂ, ਉਹ ਭਾਵੇਂ ਜਿੱਥੇ ਮਰਜ਼ੀ ਫਸੇ ਹੋਣ, ਉਹਨਾਂ ਦਾ ਗੁਰੂ ਆਪ ਉਹਨਾਂ ਨੂੰ ਬਚਾਉਣ ਆਉਂਦਾ। ਸੋ ਪੂਰਾ ਵਿਸ਼ਵਾਸ ਰੱਖੋ ਬਾਬਾ ਜੀ ਤੇ, ਇਹਨਾਂ ਨੇ ਸਭ ਸਹੀ ਕਰ ਦੇਣਾ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਇਹ ਸਮਾਂ ਕਦੋਂ ਇੱਧਰ ਉੱਧਰ ਹੋ ਜਾਂਦਾ ਨਾ। ਕੁਛ ਕੋਈ ਡਿਪਰੈਸ਼ਨ, ਕੋਈ ਬਿਮਾਰੀ ਨਹੀਂ ਹੋਣੀ ਤੈਨੂੰ। ਬਾਬਾ ਜੀ ਨੇ ਤੇਰਾ ਹੱਥ ਫੜਿਆ। ਤੂੰ ਕਾਹਨੂੰ ਫਿਕਰ ਕਰਦਾ ਪਿਆ ਅੱਗੇ ਦੀ? ਇਹ ਜਿਹੜੇ ਤੇਰੇ ਅੱਖਾਂ 'ਚ ਹੰਝੂ ਹੈ ਨਾ ਅੱਜ, ਬਾਬਾ ਦੀਪ ਸਿੰਘ ਜੀ ਨੇ ਮੋਤੀਆਂ 'ਚ ਬਦਲ ਦੇਣੇ ਆ। ਭਰੋਸਾ ਕਰਕੇ ਦੇਖ, ਉਹ ਤਾਂ ਡੁੱਬਦੇ ਬੇੜੇ ਵੀ ਪਾਰ ਲੰਘਾ ਦਿੰਦੇ ਆ। ਆਪਣੇ ਮਾਲਕ, ਆਪਣੇ ਭਗਵਾਨ ਤੇ ਜਿਹਨੂੰ ਪੂਰਾ ਭਰੋਸਾ ਨਾ, ਉਹ ਤਾਂ ਫਿਰ ਉਹਦੀ ਇੱਜ਼ਤ ਆਪੇ ਬਚਾਉਂਦੇ ਆ। ਜਿੱਦਾਂ ਮਾਲਕ ਨੇ ਪ੍ਰਹਲਾਦ ਭਗਤ ਜੀ ਦੀ ਭਗਤੀ ਵੇਖ ਕੇ ਉਹਨਾਂ ਦੀ ਰਾਖੀ ਕੀਤੀ ਸੀ, ਉਵੇਂ ਜਦੋਂ ਤੁਸੀਂ ਮੁਸ਼ਕਲ 'ਚ ਫਸਣਾ ਨਾ, ਤੁਹਾਡਾ ਗੁਰੂ ਤੁਹਾਡੀ ਰਾਖੀ ਕਰੇਗਾ। ਇਹ ਸਾਰੀਆਂ ਵਿਸ਼ਵਾਸ ਦੀਆਂ ਗੱਲਾਂ, ਜਿਨ੍ਹਾਂ ਨੇ ਵਿਸ਼ਵਾਸ ਦੀਆਂ ਡੋਰਾਂ ਫੜ ਲਈਆਂ, ਉਹ ਭਾਵੇਂ ਜਿੱਥੇ ਮਰਜ਼ੀ ਫਸੇ ਹੋਣ, ਉਹਨਾਂ ਦਾ ਗੁਰੂ ਆਪ ਉਹਨਾਂ ਨੂੰ ਬਚਾਉਣ ਆਉਂਦਾ। ਸੋ ਪੂਰਾ ਵਿਸ਼ਵਾਸ ਰੱਖੋ ਬਾਬਾ ਜੀ ਤੇ, ਇਹਨਾਂ ਨੇ ਸਭ ਸਹੀ ਕਰ ਦੇਣਾ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਇਹ ਸਮਾਂ ਕਦੋਂ ਇੱਧਰ ਉੱਧਰ ਹੋ ਜਾਂਦਾ ਨਾ। ਕੁਛ।